ਅੱਜ ਤੁਹਾਡੇ ਨਾਲ ਕਰ ਰਹੇ ਹਾਂ ਅਸੀਂ ਆਪਣਾ ਨਵਾਂ ਵਲੌਗ ਸ਼ੇਅਰ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਵਲੌਗ ਵਧੀਆ ਲੱਗਿਆ ਤਾਂ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਸਮਾਇਰਾ ਖਿੱਪਲ ਫੇਸਬੁੱਕ ਨੂੰ ਜ਼ਰੂਰ ਫੋਲੋ ਕਰਿਓ। ਤੁਹਾਡੇ ਨਾਲ ਅਸੀਂ ਰੋਜ਼ ਹੁਣ ਨਵੇਂ ਨਵੇਂ ਵਲੌਗ ਲੈ ਕੇ ਆਉਂਦੇ ਰਹਾਂਗੇ। ਚਲੋ ਆਪਾਂ ਦੇਖਦੇ ਹਾਂ ਹੁਣ ਸਮਾਇਰਾ ਕੀ ਕਰਦੀ ਆ, ਹੌਲੀ ਹੌਲੀ ਜਾਂਦੇ ਆ। ਓ।
A few moments later.
ਹੌਲੀ ਹੌਲੀ ਜਾਵਾਂਗੇ, ਹੌਲੀ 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 ਜਾਵਾਂਗੇ, ਹੌਲੀ ਹੌਲੀ। ਸਮਾਇਰਾ, ਕੀ ਕਰੀ ਜਾਂਦੀ ਆ ਤੂੰ? ਹੈਂ? ਕੀ ਹੋ ਗਿਆ? ਐ ਮੂੰਹ ਕਰਿਆ।
ਮੇਰੀ ਪੇਪਰ ਪਿਕ ਨਹੀਂ ਮਿਲੀ।
ਓਹੋ, ਫੇਰ ਹੁਣ ਕੀ ਕਰਿਆ ਜਾਵੇ ਤੇਰਾ? ਹੱਲ ਕੀ ਕਰਿਆ ਜਾਵੇ ਇਹਦਾ?
ਉਹ ਜਿਹੜਾ ਹੋਇਆ ਮੈਂ ਉਹ
ਉਹ ਪੁੱਤ, ਇੰਨੇ ਖਿਲੌਣੇ ਨਹੀਂ ਗਾਹ ਪੈਣਾ, ਫਿਰ ਗਾਹ ਪੈ ਜੂ ਜ਼ਿਆਦੇ। ਹੁਣ ਤੇਰੇ ਕਿਹੜੇ, ਆਹ ਕੀ ਆ ਤੇਰੇ ਹੱਥ 'ਚ?
ਗੁੱਡੀ ਆਇਆ।
ਦਿਖਾਈ ਗੁੱਡੀਆਂ ਦੀਆਂ ਫੋਟੋਆਂ। ਹਾਏ, ਨਵੀਆਂ ਨਵੀਆਂ।
ਉਹ ਕਹਿੰਦਾ ਸੀ ਪਿੰਕ ਤਾਂ ਕਿੱਥੇ ਆ?
ਚਲ ਆ ਜਾ।
ਆ ਕੀ ਪਿਆ ਸਮਾਇਰਾ?
ਉਹ ਸਾਬਣਦਾਨੀ ਆ।
ਚੱਕੀ ਇੱਧਰ, ਸੱਟੀ ਇਹਨੂੰ।
ਸਾਬਣਦਾਨੀ ਨਹੀਂ ਹੈਗੀ ਜੀ।
ਗੈਸ ਹੈਗਾ।
ਇਹ
ਮੈਂ ਕਿਤੇ ਸਾਬਣਦਾਨੀ ਆ।
ਮੰਮੀ, ਆ ਖਿਡੌਣੇ ਲੈ ਆਈ।
ਖਿਲੌਣੇ ਗੁੱਡੀਆਂ ਲਿਆਉਣਗੇ ਚੱਕ ਕੇ ਕੋਈ।
ਓਹੋ, ਬਰਗਰ ਕਿੰਗ ਨੇ।
ਹਾਏ, ਨਵੇਂ ਖਿਲੌਣੇ ਆ ਗਏ ਵੀ, ਨਵੇਂ ਖਿਲੌਣੇ।
ਆ ਗੁੱਡੀਆਂ ਲੈ ਆਈ ਆ, ਮੈਂ ਇਹਨਾਂ ਨੂੰ ਨਵਾਉਂਗੀ ਸਾਬਣ ਬਾਬਣ ਜਿਹਾ ਲਾ ਕੇ।
ਹਾਏ।
ਮੇਰੇ ਕੋਲ ਵਿੱਚ ਗੁੱਡਾ ਵੀ ਪਿਆ।
ਹਾਂ।
ਮੈਂ ਨਾ ਹੁਣ ਉਰੇ ਖੇਡੂ ਵੀ, ਨੀਚੇ ਹਵਾ ਬਹੁਤ ਠੰਡੀ ਚੱਲਦੀ ਆ। ਤੇ ਹੁਣ ਮੈਂ ਨੀਚੇ ਆ ਚੱਲਦੀ ਹਵਾ ਦੀ ਠੰਡੀ ਹਵਾ ਨਾ। ਪਾਪਾ।
ਆ ਜਾ, ਆ ਜਾ, ਕੋਈ ਨਾ। ਆ ਜਾਓ ਵੀ, ਆ ਜਾਓ।
ਆਪਾਂ ਟੋਕਰੇ 'ਚ ਰੱਖ ਦਿੰਦੇ ਆ ਖਿਡੌਣੇ ਉਹਦਾ।
ਚੱਲ ਠੀਕ ਆ।
ਓਏ ਹੋਏ, ਗੰਦੇ ਹੋਏ ਪਏ, ਧੋਣੇ ਪਏ।
ਧੋਵਾਂਗੇ ਇਹਨੂੰ, ਧੋਵਾਂਗੇ ਖਿਲੌਣਿਆਂ ਨੂੰ।
ਟੱਬ ਲੈ ਕੇ ਆਉਣੀ ਆ ਪਾਣੀ।
ਆ ਜਾ।
ਸਾਬਣ ਨਾਲ ਧੋਣਗੇ। ਗੁੱਡੀਆਂ ਵੀ ਧੋਣੀਆਂ ਨੇ ਸ਼ੈਂਪੂ ਲਾ ਕੇ, ਹੈ ਨਾ? ਅੱਜ ਖਿਡੌਣਿਆਂ ਦਾ ਡੇ ਆ, ਅੱਜ ਮੈਂ ਸਾਰੇ ਦਿਨ ਖਿਡੌਣਿਆਂ ਨਾਲ ਖੇਡੂੰਗੀ। ਗੁੱਡੀਆਂ 'ਚ ਬਦਬੂ ਆਊਗੀ, ਮੈਂ
ਹਾਂ।
ਆਈ ਨੱਕ ਬੰਦ ਕਰਕੇ ਉਹਦਾ ਸ਼ਾਵਰ ਵੀ ਲਾਵਾਂਗੇ, ਠੀਕ ਆ? ਇੱਕ ਟੱਬ 'ਚ ਬਿਠਾ ਕੇ, ਮੇਰੇ ਕੋਲ ਟੱਬ ਆ ਛੋਟਾ ਜਿਹਾ।
ਚੱਲ ਚੱਲ ਚੱਲ, ਬਾਹਰ ਨੂੰ ਚੱਲ।
ਉਹ ਕ੍ਰਿਸ਼ਨ ਜੀ ਦਾ।
ਇੱਧਰ ਬੋਲਿਆ ਕਰ ਮੋਬਾਈਲ ਕਨੀ ਦੇਖ ਕੇ।
ਉਹ ਕ੍ਰਿਸ਼ਨ ਜੀ ਦਾ, ਫਿਰ ਕ੍ਰਿਸ਼ਨ ਜੀ ਨੂੰ ਮੈਂ ਨਹਾਉਣਾ, ਬਟ ਕ੍ਰਿਸ਼ਨ ਜੀ ਉਹ 'ਚ ਨਹਾਉਂਦੇ ਨਹੀਂ ਪਾਉਂਦੇ ਨਾ, ਉਹ ਫਿਰ ਕ੍ਰਿਸ਼ਨ ਜੀ ਨੂੰ ਮੈਂ ਨਾ ਥਾਲੀ 'ਚ ਨਵ੍ਹਾ ਦਿੰਦੀ ਆ।
ਠੀਕ ਆ।
ਉਹ ਸੀ ਉਹ ਟੱਬ ਦਿਖਾਵਾਂ?
ਚਲੋ।
ਇਹ 'ਚ ਨਹਾਉਣਗੇ ਗੁੱਡੀਆਂ।
ਓਕੇ, ਨਿਊ ਟੱਬ ਆਪਕਾ ਹੈ ਨੇ ਕ੍ਰਿਸ਼ਨ ਜੀ ਦਾ, ਤੇ ਕ੍ਰਿਸ਼ਨ ਜੀ ਦਾ ਟੱਬ ਆ ਯਾਰ।
ਫਿਰ ਕ੍ਰਿਸ਼ਨ ਜੀ ਨੂੰ
ਫਾਈਨ ਨਵਾ ਦਾਂਗੇ ਗੁੱਡਿਆਂ ਨੂੰ ਆਪਾਂ ਛੋਟੀ ਬਾਲਟੀ ਦੇ ਵਿੱਚ।
ਮੈਨੂੰ ਪਤਾ ਕਿੱਥੇ ਲਾਉਂਗੀ।
ਕਿਹਦੇ ਚ?
ਮੇਰੇ ਕੋਲ ਭਾਂਡਾ ਆ ਨਾ।
ਚੱਲ ਹਾਂ, ਇਹ ਭਾਂਡੇ ਚ ਨਵਾ ਹਾਂ।
ਸਵਿਮਿੰਗ ਪੂਲ ਬਣ ਜਾਊਗਾ। ਠੰਡਾ ਪਾਣੀ ਲਈ ਤਾਂ ਕਰ। ਠੰਡਾ ਠੰਡਾ ਠੰਡਾ। ਤੇ ਬਾਹਰ ਕੱਢ ਲੈਂਦੇ ਆ। ਬਟ ਇੰਨੇ ਵਧੀਆ ਪਏ ਸੀ ਉੱਪਰ ਜਿੰਨੇ ਵੀ ਉੱਥੇ।
ਪਤਾ ਨਹੀਂ ਕਿਹਨੇ ਪਾਤੇ ਭੁਚਾਲ ਇਹ, ਦੇਖੀ।
ਮੰਮੀ ਨੇ।
ਹੋਰ ਯਾਰ।
ਦੇਖੋ ਜਿਹੜੇ ਟੁੱਟੇ ਪਏ ਨੇ, ਆਹ ਦੇਖੋ ਜਿਵੇਂ ਆਹ ਟੁੱਟਿਆ ਪਿਆ।
ਛਿਪਕਲੋ, ਛਿਪਕਲੋ। ਪਾਣੀ ਮੋਬਾਈਲ ਤੇ ਪੈ ਜੂ।
ਜਿਹੜੇ ਟੁੱਟੇ ਪਏ ਨੇ, ਉਹਨਾਂ ਨੂੰ
ਮੈਂ ਕੀ ਕਰਨਾ ਇਹ? ਮੈਂ ਇੱਧਰ ਆ ਜਾ, ਇੱਧਰ, ਇੱਧਰ ਆ ਜਾ।
ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ। ਇਹ ਦੁੱਧ ਦੀ ਬੋਤਲ ਆ।
ਅੱਛਾ।
ਦੇਖੋ ਮੀਂਹ ਆ ਗਿਆ। ਮੌਸਮ ਵੀ ਇਹ ਜਿਹਾ ਹੋਇਆ ਪਿਆ ਮੀਂਹ ਵਰਗਾ।
ਮੌਸਮ ਦਾ ਧੂਏ ਨਾਲ ਦੇਖ ਲਾ ਕਿਹੋ ਜਿਹਾ ਹੋਇਆ।
ਮੀਂਹ ਆ ਜੇ।
ਮੀਂਹ ਵਾਲਾ ਨਹੀਂ ਹੈਗਾ ਇਹ ਜਿਹਾ ਧੂਏ ਨਾਲ। ਚੱਲ।
ਆ ਵੀ ਆਵੇ ਮੀਂਹ, ਫਿਰ ਕਿਤੇ ਜੂਆ ਦਾ।
ਚੱਲ ਆ।
ਚੱਲ, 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 ਅੰਦਰ, ਅੰਦਰ। ਕੀ ਕਰ ਰਹੇ ਹੋ? ਆ ਨਿੱਤ ਦਾਂਗੇ, ਇਹ ਨੀ ਨਿੱਤਣਾ। ਉਹ ਪਤੰਗ।
ਚੜਾਈਏ।
ਡੋਰ ਹੈਗੀ ਉਹਨਾਂ?
ਉਹ ਦੇ ਪਈ।
ਹਾਂ ਦੀ ਆ ਡੋਰ।
ਉਹ ਵੀ ਨੀਲਾ ਜਿਹਾ ਪਤੰਗ, ਪਤੰਗ ਨਾ ਪਾੜ ਦਿਓ, ਪਤੰਗ ਮਹਿੰਗੇ ਬਹੁਤ ਨੇ, ਉਹ ਪਿਆ ਉੱਥੇ।
ਹਾਂ, ਬਾਹਲੇ ਆਏ ਸੀ ਨਾ।
ਹਾਂ।
ਇੱਕ ਕੱਚੀ ਡੋਰ ਤਾਂ ਨਹੀਂ ਹੈਗੀ, ਹੱਥ
ਆਪਣੇ ਉਹ ਨੂੰ ਕਿਹੜਾ ਕੋਈ ਚੜਾ ਰਿਹਾ ਪਤੰਗ।
ਅਜੇ ਬਹੁਤ ਪਿਆ ਪਤੰਗ ਤਾਂ।
ਆ ਜਾ, ਆ ਜਾ।
ਪਹਿਲਾਂ ਪਿੰਕ ਵਾਲੇ ਚੜਾਵਾਂਗੇ।
ਉਹ ਨਹੀਂ, ਹੁਣ ਨਹੀਂ ਚੜਾਉਂਦੇ ਪਤੰਗ।
ਚੜਾ ਲਓ।
ਉਹ ਨਹੀਂ, ਨਹੀਂ, ਆਪਾਂ ਹੁਣ ਮੈਂ ਤਾਂ ਤੈਨੂੰ
ਚੜਾ ਲਓ। ਆ ਨਾ।
ਵੀਡੀਓ ਬਣਾ ਕੇ।
ਮੈਂ ਚੜਾਉਣੀ ਆ।
ਚਲਾਵਾਂ ਤਾਂ ਪਾ ਦਾਂ।
ਲਓ ਫੜੋ। ਆਪਾਂ ਕੀ ਕਰਦੇ ਸੀ?
ਹਾਂ।
ਪਤੰਗ ਨੂੰ ਪਿੱਛੋਂ ਦੀ ਕੋਈ ਫੜ ਲੈਂਦਾ ਸੀ।
ਹਾਂ।
ਫਿਰ ਅਸੀਂ ਅੱਗੇ ਨੂੰ ਫੜ ਕੇ ਜੋ ਛੱਡਦਾ ਸੀ, ਪਤੰਗ ਐ ਉੱਡੇ।
ਹਾਂ, ਪੰਜਾਬੀ।
ਟ੍ਰਿਕ ਸੀ, ਫਿਰ ਐਂ ਤਾਂ ਉੱਡਦੀ ਨਹੀਂ ਸੀ ਸਾਨੂੰ। ਅਸੀਂ ਐ ਰਾੜੀ ਇੱਥੋਂ ਤੱਕ ਹੋ ਗਈ ਸੀ।
ਆ ਲੈ।
ਜੀ ਹੁੰਦੀ ਆ ਦੇਖੋ ਭੁਚਾਲ। ਰੇਜ਼ਰ ਦਿਖਾਈਓ ਕਿਹੋ ਜਿਹੀ ਆ। ਦੇ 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 ਦੇ।
ਵੀਡੀਓ ਬਣਾ ਦੇ।
ਆ ਤੁਸੀਂ ਬੜਾ ਲੱਸੀ, ਮੇਰੀ ਲੱਸੀ ਮਿਲ ਗਈ ਮੈਨੂੰ।
ਮੈਂ ਹੱਥ ਲਾਵਾਂ।
ਆ ਬਸ ਬਹੁਤ ਆ। ਪਾਪਾ ਹੁਣ ਚੜਾ ਰਹੇ ਨੇ ਪਤੰਗ। ਆ ਕੀ ਕਰਦਾ?
ਚੜਾਈ ਆ ਵੀ ਚੜਾਈ ਐ, ਸਮਾਇਰਾ ਖੀਪਲ ਦੀ ਚੜਾਈ ਐ।
ਉਹ ਦੇਖੇ ਗੋਲ ਗੋਲ
ਜਾ ਦੇਖ, ਦੇਖ ਕੇ ਦਾਦੀ ਕਰਦੇ ਭੱਜ ਗਿਆ। ਆ ਫੜਾ ਜਾ, ਮੈਂ ਆ ਮੋਬਾਈਲ ਲੈ ਜਾ, ਮੋਬਾਈਲ ਵੀਡੀਓ ਬਣਾ ਲੈ ਜਿੱਥੇ ਕੰਮ ਹੁੰਦਾ ਕੋਈ।
ਤੇ ਦਾ ਦੇਖ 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 ਦੇਖ, ਕੀ ਕਰ ਰਹੇ ਹੋ ਮੰਮਾ?
ਤੇਰੇ ਖਿਡੌਣੇ ਸਾਂਭਦੇ ਜਿਹਨਾਂ ਨਾਲ ਤੂੰ ਖੇਲਦੀ ਆਂ।
ਆਏ ਕਰੋ, ਪੇਪਾ ਪਿਗ ਰੱਖ ਲਓ, ਪੇਪਾ ਪਿਗ।
ਪੈਪਾ ਪਿਗ ਕਿੱਥੇ ਆ?
ਆ ਦੇਖੋ ਡੈਡੀ, ਡੈਡੀ।
ਕਿੱਥੇ ਆ?
ਆ ਦੇਖੋ ਡੈਡੀ।
ਲੱਭ ਗਿਆ। ਆ ਇੱਧਰ ਸਿੱਟੀ ਆ ਵੱਡੀ ਟਰਾਲੀ ਜੀ।
ਇਹ ਤੋੜਤੀ।
ਇਹ ਤੋੜੀ ਨਹੀਂ, ਇਹ ਖੋਲ ਕੇ ਰੱਖਣੀ ਆ, ਇੱਥੇ ਆ ਜੂਗੀ ਕੁੱਤੇ ਦੀ। ਮੈਂ ਨਹੀਂ ਸਿੱਟਣੀ, ਟੁੱਟ ਜਾਂਦੀ ਹੁੰਦੀ ਆ ਚੀਜ਼। ਮੈਂ ਕੌਣ ਸੁੱਟਦਾ ਹੁੰਦਾ?
ਉਹ ਮੰਮੀ ਮਿਲ ਗਈ, ਡੈਡੀ ਮਿਲ ਗਿਆ।
ਹਾਂ।
ਪੇਪਾ ਵੀ ਛੇਤੀ ਮਿਲ ਗਈ। ਕਿਹਦੇ ਕੋਲੇ ਜਾਵਾਂ? ਪਾਪਾ, ਹੁਣ ਮੈਨੂੰ ਦੇ ਦੋ ਫੋਨ ਮੋਬਾਈਲ।
ਫੜਿਆ ਫੜਦਾ ਕੇ ਦੇ ਦਾਂ।
ਦੇਖਿਓ ਪਾਪਾ ਦੇ ਹੀ ਨਹੀਂ ਰਹੇ।
ਇੰਨੀ ਉੱਚੀ ਨਾ ਬੋਲਿਆ ਕਰ ਫਿਰ ਸਾਰੇ ਆਏ ਹੋ।
ਤਾਂ ਪਾਪਾ, ਓਹੋ, ਇਹਨੂੰ ਆਏ ਕਰ।
ਹਾਂਜੀ, ਬੜੀ ਦੂਰ ਚੜਾ ਲਿਆ ਜੀ। ਦੇਖਾਂ ਜੀ, ਦੇਖਾਂ ਜੀ, ਦੇਖਾਂ ਜੀ, ਦੇਖਾਂ ਜੀ, ਦੇਖਾਂ ਜੀ। ਉਹ ਛੋਟੀ ਭੈਣ ਦੀ। ਉਹ ਚੜੀ ਜਾਂਦਾ ਉਹ ਸਾਡਾ ਪਤੰਗ ਇੰਨੀ ਦੂਰ ਓਏ। ਸਫਾਈ ਕਰਾਤੀ।
ਕਦੇ ਤੁਸੀਂ ਬੁਲਾ ਰਹੇ, ਕਦੇ ਮੰਮੀ ਬੁਲਾ ਰਹੇ, ਤੇ ਮੈਂ ਜਾਵਾਂ ਕਿਹਦੇ ਕੋਲੇ?
ਨਹੀਂ। ਹਾਂਜੀ, ਸਮੈਰਾ ਨੇ ਨਵਾਂ ਚਰਖੜੀ ਲਪੇਟਣ ਦਾ ਤਰੀਕਾ ਲੱਭ ਲਿਆ ਬਾਈ ਜੀ। ਜਿਹਨੇ ਵੀ ਕਈ ਵਾਰੀ ਇਕੱਲਾ ਪਤੰਗ ਚੜਾਉਂਦਾ ਹੁੰਦਾ, ਅਗਲੇ ਦਾ ਪਤੰਗ ਵਧਿਆ ਹੋਇਆ, ਐਂ ਚਰਖੜੀ ਲਪੇਟ ਸਕਦੇ ਹੋ ਤੁਸੀਂ। ਆਹ ਬੂਟ ਮੈਂ ਇੱਕ ਵਾਰ ਵੀ ਨਹੀਂ ਪਾਇਆ।
ਉਹ ਲੈ, ਨਹੀਂ ਕਰਦੇ ਨਹੀਂ ਲੱਗ ਸਕਦੀ।
ਡੈਡੀ ਪਿੱਗ, ਅਰੇ ਮੰਮੀ ਕੋਈ।
ਆਹ ਦੇਖ ਤਲਾ ਦੇਖਿਓ ਉਹਦਾ ਕਿੰਨਾ ਸਾਫ਼ ਪਿਆ, ਇੱਕ ਵਾਰ ਵੀ ਨਹੀਂ ਪਾਈ। ਲੈ ਦੇਖ।
ਕਿੱਥੇ ਮੰਮੀ ਪਿੱਗ? ਲੈ ਫੜ।
ਹੁਣ ਪੇਪਾ ਪਿੱਗ ਵੀ ਮਿਲ ਜੋ, ਜਾਰਜ ਪਿੱਗ ਉੱਥੇ।
ਸਮੈਰਾ, ਕੀ ਕੀ ਲੱਭ ਰਹੀ ਆ?
ਖਿਡੌਣੇ।
ਚੱਲ ਠੀਕ ਆ, ਮੈਂ ਜਾਣਾ ਥੱਲੇ ਬਾ, ਇਹਨੂੰ ਬਾਹਰ ਨਾ ਜਾਣ ਦਿਓ।
ਪਾਪਾ।
ਹਾਂਜੀ ਹਾਂਜੀ, ਸਮੈਰਾ ਕੀ ਕਹਿ ਰਹੇ ਹੋ?
ਇਹਨਾਂ ਨੂੰ ਨਵਾਉਂਗੀ ਮੈਂ।
ਗੁੱਡੀਆਂ ਨੂੰ ਨਵਾਏਂਗੀ?
ਪਹਿਲਾਂ ਤਾਂ ਇਹਨਾਂ ਨੂੰ ਕੱਪੜੇ ਲਾਉਂਗੀ ਇਹਨਾਂ ਦੇ।
ਠੀਕ ਹੈ।
ਫਿਰ ਇਹਨਾਂ ਦਾ ਸਵਿਮਿੰਗ ਪੂਲ ਦਾ ਕਰਦੇ ਹਾਂ।
ਠੀਕ ਹੈ, ਖੜ ਜਾ ਪੁੱਤ, ਫਿਰ ਮੈਂ ਨਾ ਇੱਕ ਮਿੰਟ ਗੱਲ ਸੁਣ।
ਪਾਪਾ।
ਹਾਂਜੀ ਪੁੱਤ ਓਏ, ਕੀ ਕਹਿ ਰਹੇ ਹੋ ਹੁਣ ਤੁਸੀਂ? ਨਵੀਂ ਕੋਈ ਡਿਮਾਂਡ ਲੈ ਕੇ ਆ ਗਏ?
ਨਹੀਂ।
ਹਾਂਜੀ।
ਮੈਂ ਗੱਡੀ ਦੇ ਕੱਪੜੇ ਲਾਣਾ।
ਕੀ ਕਰਨਾ? ਅੱਛਾ, ਆਹ ਚ ਨਵਾਉਣਾ ਆਪਾਂ ਨੂੰ, ਫਿਰ ਉਹ ਨਵਾਵਾਂਗੇ ਤਾਂ ਆਪਾਂ ਕੱਪੜੇ ਲਾਹ ਕੇ ਫਿਰ ਉਹ ਨੰਗੀ ਉਹਦੇ ਕੱਪੜਿਆਂ ਸਣੇ ਨਵਾ ਦਾਂਗੇ ਯਾਰ।
ਹਾਂ, ਫਿਰ ਕੱਪੜੇ ਵੀ ਪਾਉਣੇ ਪੈਣਗੇ ਨਾ।
ਪਾ ਦੇ, ਪਾ ਦਾਂਗੇ।
ਸੋਹਣੇ ਆ ਨਾ?
ਸੋਹਣੇ ਆ ਜੀ, ਸੋਹਣੇ ਆ। ਆ ਲਾਤੇ ਜੀ ਆਹ। ਅੱਛਾ, ਤੇ ਆ ਇਹਦੀ ਵੀ ਅੱਛਾ, ਇਹਦੇ ਵਾਲ ਵੀ ਆਪਾਂ ਫਿਰ ਵਾਲ ਵੀ ਵਾਸ਼ ਕਰਨੇ ਆ, ਹਨਾ, ਸਾਰਾ ਕੁਝ।
ਇਹਦੇ ਵਾਲ ਵੀ ਖੋਲਦੇ ਮੈਂ। ਕਰਾਂਗੇ। ਮੇਰੇ ਕੋਲ ਨਾ ਇੱਕ ਆਈਡੀਆ, ਆਪਾਂ ਨਾ ਸਵਿਮਿੰਗ ਪੂਲ ਜਦੋਂ ਪਾਣੀ ਪਾਵਾਂਗੇ, ਆਪਾਂ ਨਾ ਉਹਦੇ ਸਿਰ ਤੇ ਸ਼ੈਂਪੂ ਨਹੀਂ ਲਾਉਂਦੇ।
ਹਾਂ।
ਆਪਾਂ ਟੱਬ ਦੇ ਅੰਦਰ ਸ਼ੈਂਪੂ ਪਾ ਲਾਂਗੇ, ਜਦੋਂ ਮਿਕਸ ਹੋਊਗਾ, ਆਪਾਂ ਨਾ ਜਿਹੜੇ ਝੱਗ ਆ ਉਹਨਾਂ ਦੇ ਵਾਲਾਂ ਤੇ ਲਾ ਲਾਂਗੇ।
ਠੀਕ ਹੈ ਜੀ, ਠੀਕ।
ਸਵਿਮਿੰਗ ਪੂਲ ਜਿਹੜਾ ਉਹ ਝੱਗ ਹੋਊਗੀ ਨਾ, ਸਾਰੇ ਉਹਦੇ ਅੰਦਰ ਪਾ ਲਾਂਗੇ ਸ਼ੈਂਪੂ, ਦੋ ਦੋ ਡਿਪ ਸ਼ੈਂਪੂ ਤੇ ਪਾ ਲਾਂਗੇ।
ਹਾਂ। ਓਕੇ, ਠੀਕ ਹੈ ਜੀ ਸਮੈਰਾ ਜੀ। ਹੈ ਜੀ।
ਇਹਦੀ ਵੀ ਲਾ ਦੋ। ਇਹ ਵਿਆਹ ਤੋਂ ਆਈਆਂ ਨੇ, ਤਾਂ ਸੋਹਣੇ ਕੱਪੜੇ ਪਾ ਕੇ ਆਈਆਂ ਨੇ।
ਚਲੋ ਠੀਕ ਆ, ਆਪਾਂ ਇਹਨੂੰ 10 ਮਿੰਟਾਂ ਤੱਕ ਆਪਾਂ, ਠੀਕ ਆ ਸਮੈਰਾ, ਆਪਾਂ ਇਹਨੂੰ 10 ਮਿੰਟਾਂ ਤੱਕ ਨਵਾਉਣੇ ਆ, ਠੀਕ ਆ ਪੁੱਤ?
ਹਾਂ, ਉਹ ਤਾਂ ਤੁਸੀਂ ਨਹਾ ਕੇ ਆਓ।
ਓਕੇ।
ਮੈਨੂੰ ਵੀ ਨਹਾ।
ਕੀ ਚਾਹੀਦਾ ਹੁਣ ਤੈਨੂੰ? ਨਹਾਉਣ ਵੀ ਨਹੀਂ ਦਿੰਦੀ।
ਨਾਲੇ।
ਕੀ ਚਾਹੀਦਾ? ਹਾਂ ਲੈ। ਇਹ ਜ਼ਿਆਦਾ ਨਹੀਂ ਪਾਉਣਾ, ਮਾੜਾ ਜਿਹਾ ਪਾਉਣਾ, ਤੈਨੂੰ ਪਹਿਲੀ ਗੱਲ। ਹਾਂ।
ਆ ਦੇਖੋ ਕਿਵੇਂ ਬੈਠੀ।
ਇੱਕ ਮਿੰਟ, ਖੜ ਖੜ। ਹਾਂ।
ਕਿਵੇਂ ਬੈਠੀਆਂ ਸੱਜ ਕੇ।
ਬਸ।
ਹੁਣ ਪਾਣੀ ਪਾਉਣੇ ਆ।
ਪਾ ਦੇ। ਆਏਂ ਨਹੀਂ ਨਵਾਉਣਾ ਸੀ। ਖੜ ਜਾ।
ਆ ਮੈਂ ਕਿਹਾ।
ਇਹਦੇ ਸਿਰ ਤੇ ਲਾ। ਇਹਨੂੰ ਬਾਹਰ ਰੱਖ ਪਹਿਲਾਂ। ਚੱਲ।
ਹੁਣ ਪਾਣੀ ਪਾਵਾਂਗੇ।
ਇਹਦੇ ਸਿਰ 'ਚ ਪਾਣਾ ਪਾਣੀ।
ਪਾਪਾ, ਮੈਂ ਆਪੇ
ਚੱਲ ਆਪੇ ਨਵਾ ਦੇ, ਚੱਲ ਨਵਾ ਦੇ।
ਇਹ ਸਿਰ ਤੇ ਵਾਸਤੇ ਨਹੀਂ ਹੈਗਾ ਪਾਣੀ।
ਹਾਂ।
ਇਹ ਸਿਰ ਤੇ।
ਓਕੇ।
ਆ ਦੇਖੋ।
ਤੇ ਇੰਨਾ ਕੋਈ ਫਰਕ ਨਹੀਂ ਪੈਂਦਾ ਭੈਣ ਚੋ। ਹਾਂਜੀ, ਕੀ ਕਰ ਰਹੇ ਹੋ ਤੁਸੀਂ?
ਸ਼ਾਵਰ।
ਚਲੋ ਹੋ ਗਈ ਬਸ ਸ਼ਾਵਰ, ਹੁਣ ਇਹਨੂੰ ਨਵਾ ਕੇ ਬਾਹਰ ਸਿੱਟੋ ਬਸ।
ਕੀ ਬਾਹਰ ਸਿੱਟੋ, ਥੋੜਾ ਜਿਹਾ ਰਹਿਣ ਦਾ, ਰਹਿਣ ਦਾ, ਪਾਣੀ ਤਾਂ ਕਿੰਨੇ ਸਾਲਾਂ ਦੀਆਂ ਬੈਠੀਆਂ ਨੇ ਉਹ।
ਅੱਛਾ।
ਬਹੁਤ ਚਿਰ ਦੀ ਬੈਠੀਆਂ ਹੋਈਆਂ ਨੇ।
ਓਕੇ, ਚੱਲ ਬਸ ਫਿਰ ਹੁਣ ਨਵਾ ਦੇ ਪੁੱਤ, ਠੰਡ ਲੱਗ ਜੂਗੀ।
ਇਹਨਾਂ ਨੂੰ ਕੀ ਠੰਡ ਲੱਗਣੀ ਆ, ਗੁੰਨੀ ਆ।
ਉਹ ਗਰਮ ਹੋਊਗਾ ਇੰਨੇ ਗੀਜ਼ਰ। ਉਹ ਮਾੜਾ ਇਹਦਾ ਪਾਣੀ ਭਰ ਦੋ। ਅਰੇ ਹੁਣ ਫੇਰ ਦੁਬਾਰੇ ਯਾਰ, ਤੂੰ ਹਟਦੀ ਨਹੀਂ ਆ। ਦੱਸ, ਦੱਸ, ਦੱਸ ਦੇ।
ਪਾਣੀ ਭਰ ਕੇ ਲਿਆਓ ਇਹ 'ਚ।
ਹਾਂਜੀ?
ਪਾਣੀ ਭਰ ਕੇ ਲਿਆਓ।
ਇਹਦੇ ਵਿੱਚ ਹੀ?
ਇਹ 'ਚ ਵੀ।
ਬਸ ਇਹ 'ਚ ਹੀ ਲਿਆਉਣਾ ਮੈਂ।
ਚੱਲ ਰੱਖ ਦੋ। ਇਹ ਪਾਣੀ ਦਾ ਕੀ ਕਰੀਏ ਪਾਪਾ ਹੁਣ?
ਪਾਣੀ ਦਾ ਇਹਦਾ ਬਸ ਡੋਲ੍ਹ ਦੇ ਹੁਣ। ਉਹਦੇ ਵਿੱਚ ਪਾਇਆ।
ਬਹੁਤ ਸ਼ੈਂਪੂ ਪਿਆ।
ਖਿਲੌਣਿਆਂ ਦੇ ਵਿੱਚ, ਖਿਲੌਣੇ ਵਾਲੇ ਪਾਣੀ 'ਚ ਪਾਇਆ ਜਾ।
ਉਹਨਾਂ ਨੂੰ ਵੀ ਥੋੜਾ ਪਊਗਾ ਬਾਅਦ ਚੋਂ, ਨੱਕ ਫੜ ਜਾ।
ਚਲ।
ਇਹਨਾਂ ਨੂੰ ਆਪਦਾ।
ਤੂੰ ਇੱਧਰ ਧਿਆਨ, ਚੱਲ।
ਜੈ ਹਿੰਦ।
ਉਹ ਵੀ ਦੇਖ ਲਿਆ।